ਜੀ ਮਹਿਕਦੀਪ ਪਿੰਡ ਲੋਹਚੱਪ ਤੋਂ, ਜਿਹਨੇ ਸਾਡੇ ਬ੍ਰਦਰ ਉੱਤੇ ਯਾਨੀ ਕਿ ਫਾਇਰਿੰਗ ਕਰਨ ਲੱਗੇ ਨੇ, ਕੁਝ ਦੇਖਿਆ ਨੂੰ ਮਾਰਨ ਦੇ ਪੂਰੇ ਚਾਂਸ ਉਹਨੇ ਬਣਾਏ, ਠੀਕ ਆ। ਹੁਣ ਇਸ ਵਕਤ ਪਰ ਉਹ ਅੰਮ੍ਰਿਤਸਰ ਵਿੱਚ ਦਾਖਲ ਆ ਕੋਰਟ ਹਸਪੀਟਲ ਦੇ ਵਿੱਚ। ਪਰ ਇਹ ਬੰਦੇ ਨੇ ਕੋਈ ਢਿੱਲ ਨਹੀਂ ਛੱਡੀ, ਇਹਨੇ ਪੂਰੀ ਗੁੰਡਾਗਰਦੀ ਅੱਜ ਤੋਂ ਨਹੀਂ ਕਰ ਰਿਹਾ, ਬੜੇ ਸਾਲਾਂ ਤੋਂ ਕਰ ਰਿਹਾ। ਪਰ ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮਤਲਬ ਕੋਈ ਨਹੀਂ ਐਵੇਂ ਜਾਣ ਕੇ ਹੀ ਪਤਾ ਨਹੀਂ ਕੀ ਇਹਨੂੰ, ਇਹਦੀ ਦੁਸ਼ਮਣੀ, ਸਾਡੀ ਕੋਈ ਦੁਸ਼ਮਣੀ ਨਹੀਂ ਇਹਦੇ ਨਾਲ ਜੀ, ਠੀਕ ਹੈ ਜੀ। ਪਰ ਇਹਨੇ ਬੰਦੇ ਨੇ ਬਹੁਤ ਵਾਰ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਇਹਨੇ ਮਾਹੌਲ ਇਹਨੇ ਤੇ ਬਹੁਤ ਬਹੁਤ ਸਤਿਆਨਾਸ਼ ਮਾਰੀ ਪਈ ਪਿੰਡ ਦੀ ਇਹਨੇ ਬੰਦੇ ਨੇ। ਬਹੁਤ ਗਲਤ ਕੰਮ ਕਰਦਾ ਜੀ ਬੰਦਾ ਇਹ। ਇਹ ਮਾਰ ਲੱਗਾ ਦੇਖਦਾ ਹੀ ਨਹੀਂ ਕਿਸੇ ਨੂੰ ਵੀ ਕੀ ਕਰਨਾ ਇਹਦੇ ਨਾਲ, ਕੀ ਨਹੀਂ ਕਰਨਾ। ਇਹ ਜਲਾਦ ਬੰਦਾ, ਇਹਨੂੰ ਸਜ਼ਾ ਮਿਲਣੀ ਚਾਹੀਦੀ ਭਾਜੀ ਇਹਨੂੰ। ਇਹ ਸਾਨੂੰ ਬਸ ਇਹੋ ਹੀ ਆ ਵੀ ਸਾਡੀ ਬੇਨਤੀ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਹਾਂਜੀ, ਅਰੈਸਟ ਮਤਲਬ ਥਾਣੇ ਸੇਖਵੀਂ ਆ, ਮਤਲਬ ਇੱਥੇ ਬਣਦੀ ਕਾਰਵਾਈ ਜਿਹੜੀ ਇੱਥੇ ਪੂਰੀ ਕੀਤੀ ਜਾਵੇ। ਇੱਥੇ ਸਲਾਹ ਹੁਣ ਦੇਖੋ ਜੀ, ਇਹਦੇ ਕੋਲ ਨਜਾਇਜ਼ ਵੀ ਹੋ ਸਕਦਾ, ਜਾਇਜ਼ ਵੀ ਹੋ ਸਕਦਾ, ਪਰ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਮੇਰਾ ਨਾਮ ਲਖਵੀਰ ਸਿੰਘ। ਗੱਲ ਇਹ ਆ ਕਿ ਬੇਟਾ ਮੇਰਾ ਗਿਆ ਸੀਗਾ ਉੱਥੇ, ਫੰਕਸ਼ਨ ਸੀਗਾ ਲੋਹਚੱਪੀ, ਉਹਨਾਂ ਨੇ ਸੱਦਿਆ ਸੀਗਾ ਇਹਨੂੰ। ਤੇ ਇਹ ਜਦੋਂ ਗਿਆ ਉੱਥੇ ਤੇ ਕਾਫੀ ਜਦੋਂ ਹਨੇਰਾ ਹੋ ਗਿਆ ਥੋੜਾ ਜਿਹਾ, ਤੇ ਮੈਂ ਆਪਣਾ ਇੱਥੋਂ ਸਕੂਟਰੀ ਲੈ ਕੇ ਗਿਆ ਕਿ ਚਲ ਜਾ ਕੇ ਹਨੇਰਾ ਹੋ ਗਿਆ, ਲੈ ਆਉਂਦੇ ਇਹਨਾਂ ਨੂੰ। ਜਦੋਂ ਜਾਣ ਡਿਆ ਤੇ ਉੱਥੇ ਸਾਹਮਣੇ ਇਹ ਤੇ ਦੀਪੂ ਜਿਹੜਾ ਸੀਗਾ, ਉਹਨੇ, ਮੈਂ ਉਹਦਾ ਅਸਲ ਨਾਮ ਆ, ਉਹ ਇਸ ਤਰ੍ਹਾਂ ਇਹਦੇ ਨਾਲ ਡਿਆ ਸੀਗਾ। ਤੇ ਮੈਂ ਪਹਿਲਾਂ ਚੱਲਿਆ, ਉਹ ਵਿੱਚ ਵੜਨ ਲੱਗਾ ਸੀਗਾ। ਫਿਰ ਜਦੋਂ ਇਹਨੇ ਗੋਲੀ ਚਲਾਤੀ, ਲਗਾਤਾਰ ਇਹਨੇ ਦੋ ਤਿੰਨ ਫਾਇਰ ਕਰਤੇ, ਤੇ ਫਿਰ ਮੈਂ ਪਿੱਛੇ ਆਪ ਵੀ ਡਰਦਾ ਰੁਕ ਗਿਆ ਕਿ ਇਹਦਾ ਕੀ ਪਤਾ। ਇਹਨੇ ਇਹਨੇ ਉਹ- ਉਹਦੀ ਇਨੋਵਾ ਦੀ ਲਾਈਟਾਂ ਜਗਦੀਆਂ ਕਰਕੇ ਮੈਨੂੰ ਇਹ ਦੇਖ ਪਿਆ ਕਿ ਇਹਨੇ ਡਿਆ ਗੋਲੀਆਂ ਚਲਾਉਣ। ਇਹਨੇ ਫਿਰ ਕਾਫੀ ਦੋ ਪਿਸਤੌਲ ਹੀ ਇਸ ਤਰ੍ਹਾਂ ਇਹਨੇ, ਤੇ ਬਾਅਦ ਚ ਜਦੋਂ ਇਹ ਫਾਇਰ ਫੁਰ ਕਰਕੇ ਤੇ ਬਾਅਦ ਚ ਇੱਕ ਬੰਦਾ ਹੋਰ ਵੀ ਹੈਗਾ ਜਿਹੜਾ ਨਿਕਲ ਕੇ ਇਹਦੀ ਗੱਡੀ ਤੋਂ ਸਾਈਡ ਤੇ ਭੱਜ ਗਿਆ। ਗੋਲੀ ਉਹਦੇ ਢਿੱਡ ਇੱਥੇ ਵੱਜੀ ਆ, ਇੱਕ ਇੱਥੇ ਆ, ਉਹਦਾ ਪਤਾ ਨਹੀਂ ਗੋਲੀ ਲੱਗੀ ਆ ਕਿ ਕੀ ਆ, ਇੱਥੇ ਧੁੰਨੀ ਤੋਂ ਥੱਲੇ। ਇੱਕ ਗੋਲੀ ਸੱਜੀ ਲੱਤ ਤੋਂ ਆਰ ਪਾਰ ਹੋ ਗਈ ਆ। ਇੱਕ ਗੋਲੀ ਇੱਥੋਂ ਲੱਗ ਕੇ ਤੇ ਇੱਥੇ ਜਾ ਕੇ ਰੁਕ ਗਈ ਆ, ਜਿਹਦਾ ਕੋਰਟ ਦੇ ਵਿੱਚ ਆਪਰੇਸ਼ਨ ਹੋਇਆ।
ਕਿੰਨੀਆਂ ਟੋਟਲ
ਇਸ ਹਿਸਾਬ ਨਾਲ ਤੇ ਤਿੰਨ ਗੋਲੀਆਂ ਤੇ ਇਹਦੇ ਲੱਗੀਆਂ ਵਾ ਨਾ, ਚੱਲੀਆਂ ਤੇ ਉੱਥੇ ਕਾਫੀ ਆ। ਪੁਲਿਸ ਨੂੰ ਪੰਜ ਛੇ ਤੇ ਉਹ ਮਿਲੇ ਆ ਚੱਲੇ ਰੌਂਦ। ਤੇ ਅਸੀਂ ਇਹ ਕਰਦੇ ਕਿ ਜਿਹੜਾ ਨਜਾਇਜ਼ ਆ ਅਸਲੇ ਦਾ ਇੰਨਾ ਕੰਮ ਚੱਲਣ ਡਿਆ ਵਾ, ਕੋਈ ਕਿਸੇ ਨੂੰ ਖੌਫ ਨਹੀਂ ਆ, ਕੋਈ ਡਰ ਨਹੀਂ ਆ, ਨਾ ਕਿ ਪੁਲਿਸ ਦਾ ਡਰ। ਤੁਸੀਂ ਇਹ ਵੇਖੋ ਕਿ ਅੱਠ ਨੌਂ ਦਾ ਟਾਈਮ ਆ, ਸਰੇਆਮ ਅਗਲਾ ਗੋਲੀ ਚਲਾਉਣ ਡਿਆ। ਤੇ ਇਸ ਬੰਦੇ ਦੀ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਹੋਈਆਂ ਵਾ।
ਇਹਨੇ ਪਿੰਡ 'ਚ ਤਿੰਨ ਚਾਰ ਤੇ ਗਾਈਆਂ ਮਾਰੀਆਂ ਇਹਨੇ। ਇੱਕ ਇਹਨੇ ਗੁਰਦੁਆਰੇ ਲੋਹ ਚੱਪ ਤੇ ਕੁੱਤਾ ਹੀ ਇਸ ਤਰ੍ਹਾਂ ਸਾਹਮਣੇ, ਉਹਦੇ ਇਹਨੇ ਗੋਲੀ ਮਾਰੀ। ਇਹਦੀ ਆ ਕਿ ਜੋ ਕਾਨੂੰਨੀ ਕਾਰਵਾਈ ਹੋਵੇ ਤੇ ਸਾਨੂੰ ਨਿਆਂ ਮਿਲੇ। ਬੱਚੇ ਦਾ ਨਾਮ ਗੁਰਮੀਤ ਸਿੰਘ ਹੈਗਾ। ਇਹ ਆ ਤਿੰਨ ਬੱਚੇ ਉਹਦੇ, ਦੋ ਬੇਟੀਆਂ ਵਾ, ਇੱਕ ਆ ਛੋਟਾ ਬੇਟਾ ਵਾ ਇੱਥੇ ਫੋਰਟ ਹਸਪੀਟਲ ਅੰਮ੍ਰਿਤਸਰ। ਕੱਲ੍ਹ ਤੁਹਾਨੂੰ ਆਪਰੇਸ਼ਨ ਹੋਇਆ ਵਾ ਤੇ ਸਾਨੂੰ ਇਹਨਾਂ ਨੇ ਆਖਿਆ ਹੈਗਾ ਕਿ ਮ- ਇੱਥੇ ਸੱਦਿਆ ਹੈਗਾ ਤੇ ਸਵੇਰ ਦੇ ਅਸੀਂ ਜਾ ਨਹੀਂ ਸਕੇ ਉੱਥੇ, ਤੇ ਉੱਥੇ ਹੁਣ ਗਿਆ ਹੀ ਪਤਾ ਲੱਗੂਗਾ।
ਇਹ ਕੱਲ੍ਹ ਰਾਤ ਨੌਂ ਅਠਤਾਲੀ ਦਾ ਇਨਸੀਡੈਂਟ ਹੈਗਾ ਹੈ। ਉਦੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਅਹ ਆਪਣੇ ਸਰਪੰਚ ਵੱਲੋਂ ਕਿ ਇੱਥੇ ਗੋਲੀ ਚੱਲ ਗਈ ਹੈ। ਅਸੀਂ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚੇ ਹੈਗੇ ਹਾਂ, ਪਰ ਜਿਹੜੇ ਹੈਗੇ ਸੀ, ਜਿਹਨੂੰ ਗੋਲੀ ਲੱਗੀ ਸੀ, ਉਹਨਾਂ ਨੂੰ ਹਸਪੀਟਲ ਲੈ ਜਾ ਚੁੱਕੇ ਸੀ ਆਪਣੇ ਉਹਨਾਂ ਦੇ ਘਰ ਦੇ ਮੈਂਬਰ, ਤੇ ਜੋ ਹੈਗਾ ਸੀ ਜਿਹਨੇ ਇਹ ਇਨਸੀਡੈਂਟ ਕੀਤਾ ਸੀ, ਜਿਹਨੇ ਇਹਨੂੰ ਗੋਲੀ ਚਲਾਈ ਸੀ, ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਮਹਿਕਦੀਪ ਹੈਗਾ ਉਹਦਾ ਨਾਮ, ਉਹ ਸਾਡੀ ਹਿਰਾਸਤ 'ਚ ਹੈ। ਉਹਨਾਂ ਦਾ ਨਾਮ ਗੁਰ ਗੁਰਮੀਤ ਸਿੰਘ। ਤਫਤੀਸ਼ ਅੱਗੇ ਅਸੀਂ ਦੇਖ ਰਹੇ ਹਾਂ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਕਿ ਕੱਲ ਕਿਸ ਤਰ੍ਹਾਂ ਕੀ ਇਨਸੀਡੈਂਟ ਹੋਇਆ ਵਾ, ਉੱਥੇ ਕਿਹੜੀ ਗੱਲੋਂ ਲੜਾਈ ਝਗੜਾ ਹੋਇਆ ਵਾ। ਬਾਕੀ ਅਸੀਂ ਪਿੰਡ ਦੇ ਲੋਕਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਕਿ ਪਹਿਲਾਂ ਕੋਈ ਰੰਜਿਸ਼ ਹੈਗੀ ਸੀ ਇਹਨਾਂ ਦੀ ਕਿ ਨਹੀਂ ਹੈਗੀ। ਗੋਲੀ ਇੱਕ ਪੇਟ 'ਚ ਲੱਗੀ ਹੈ ਜੀ, ਲੱਤ 'ਤੇ ਲੱਗੀ ਹੈ।